ਕੇਂਦਰ ਦੇ ਵਿੱਚ ਤੀਜੀ ਵਾਰ ਸ਼੍ਰੀ ਨਰਿੰਦਰ ਮੋਦੀ ਕੀ ਸਰਕਾਰ ਬਣਨ ਜਾ ਰਹੀ ਹੈ, ਸ਼ਪਥ ਗ੍ਰਹਿਣ ਸਮਾਰੋਹ ਹੋ ਰਿਹਾ ਹੈ। ਦੂਜੇ ਪਾਸੇ ਸਮਾਣਾ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੇ ਵਰਕਰਾਂ ਵਿੱਚ ਕਿਸ ਤਰ੍ਹਾਂ ਖੁਸ਼ੀ ਹੈ, ਲੱਡੂ ਵੰਡੇ ਜਾ ਰਹੇ। ਹਿੰਦੁਸਤਾਨ ਹੀ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਜਸ਼ਨ ਮਨਾਇਆ ਜਾ ਰਿਹਾ ਹੈ ਭਾਰਤੀਆਂ ਵੱਲੋਂ ਦੇਸ਼ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੇ ਤੀਜੀ ਵਾਰ ਸਰਕਾਰ ਬਣਨ ਤੇ। ਪੂਰੀ ਦੁਨੀਆ ਦੇ ਵਿੱਚ ਜਿਹੜਾ ਹਿੰਦੂ ਭਾਈਚਾਰਾ ਬੈਠਾ ਹੈ, ਹਿੰਦੁਸਤਾਨ ਕੇ ਲੋਕ ਬੈਠੇ ਹੈ, ਉਹਨਾਂ ਵੱਲੋਂ ਪੂਰੀ ਤਰ੍ਹਾਂ ਜਸ਼ਨ ਮਨਾਇਆ ਜਾ ਰਿਹਾ, ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਲੱਡੂ ਵੰਡੇ ਜਾ ਰਹੇ ਹੈ, ਨੱਚ ਰਹੇ ਹੈ, ਭੰਗੜੇ ਪਾ ਰਹੇ ਹੈ।
ਅੱਜ ਬਹੁਤ ਖੁਸ਼ੀ ਦੀ ਗੱਲ ਆ, ਅੱਜ ਸਾਡੇ ਦੇਸ਼ ਦੀ ਜਿਹੜੀ ਤੀਜੀ ਵਾਰੀ ਸਰਕਾਰ ਬਣਨ ਜਾ ਰਹੀ ਹੈ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਪੂਰੀ ਟੀਮ ਨੂੰ ਲੈ ਕੇ, ਐਨਡੀਏ ਦੀ ਟੀਮ ਨੂੰ ਲੈ ਕੇ ਅੱਜ ਸਰਕਾਰ ਬਣਾ ਰਹੇ ਹਨ, ਜਿਨ੍ਹਾਂ ਵਿੱਚ ਸਾਨੂੰ ਪੰਜਾਬ ਨੂੰ ਵੀ ਨੁਮਾਇੰਦਗੀ ਮਿਲੇ। ਇਹ ਤੋਂ ਵੱਡੀ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਸਾਡੇ ਨੌਜਵਾਨ ਨੇਤਾ ਸ੍ਰੀ ਨ- ਰਵਨੀਤ ਬਿੱਟੂ ਜੀ, ਜਿਨ੍ਹਾਂ ਦਾ ਬਹੁਤ ਵੱਡਾ ਤਜਰਬਾ, ਜਿਹੜੇ ਤਕਰੀਬਨ ਦੋ ਤਿੰਨ ਵਾਰੀ ਸੰਸਦ ਮੈਂਬਰ ਰਹਿ ਚੁੱਕੇ ਹਨ, ਉਹ ਅੱਜ ਮੰਤਰੀ ਦੀ ਸ਼ਪਥ ਲੈ ਰਹੇ ਹਨ, ਜਿਨ੍ਹਾਂ ਨਾਲ ਸਾਨੂੰ ਪੰਜਾਬ 'ਚ ਬਹੁਤ ਵੱਡਾ ਹੁੰਗਾਰਾ ਮਿਲੂਗਾ। ਅਸੀਂ ਆਉਣ ਵਾਲੀ ਜਿਹੜੀ ਦੋ ਹਜ਼ਾਰ ਸਤਾਈ ਆ, ਉਹਨੂੰ ਪੰਜਾਬ ਨੂੰ ਜਿੱਤ ਵੱਲ ਲੈ ਕੇ ਜਾਵਾਂਗੇ।
ਅੱਜ ਬੀਜੇਪੀ ਵਰਕਰਾਂ ਨੇ ਬੜੀ ਖੁਸ਼ੀ ਮਨਾਈ ਹੈ ਤੇ ਉਸ ਦੀ ਖੁਸ਼ੀ ਵਿੱਚ ਨਲਿਨੀ ਚੋਪੜਾ ਜੀ ਨੇ ਲੱਡੂ ਵੰਡ ਕੇ ਇਹ ਖੁਸ਼ੀ ਜ਼ਾਹਰ ਕੀਤੀ ਹੈ।
ਸਾਡੇ ਨਰਿੰਦਰ ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਦੀ ਅਤੇ ਵਰਕਰਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਨੂੰ ਨੁਮਾਇੰਦਗੀ ਦਿੱਤੀ ਗਈ ਹੈ, ਬਿੱਟੂ ਜੀ ਨੂੰ ਮੰਤਰੀ ਬਣਾਇਆ ਗਿਆ। ਇਸ ਤੋਂ ਸਾਨੂੰ ਜ਼ਾਹਰ ਹੁੰਦਾ ਵੀ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਤਿਆਰੀਆਂ ਨੇ, ਉਹ ਹੁਣ ਤੋਂ ਹੀ ਸ਼ੁਰੂ ਹੋ ਗਈਆਂ।
ਬਹੁਤ ਵਧੀਆ ਕੰਮ ਕਰ ਰਹੇ ਨੇ ਮੋਦੀ ਜੀ ਸਾਡੇ, ਜਿਹੜੀ ਨੁਮਾਇੰਦਗੀ ਦਿੱਤੀ ਹੈ ਬਿੱਟੂ ਜੀ ਨੂੰ, ਬਹੁਤ ਵਧੀਆ ਦਿੱਤੀ ਆ। ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ 'ਚ ਅਸੀਂ ਬਿਲਕੁਲ ਪਿਓਰ ਬੀਜੇਪੀ ਦੀ ਸਰਕਾਰ ਬਣੂਗੀ।
ਜਿੱਥੇ ਸਾਨੂੰ ਸਰਕਾਰ ਦੀ ਤੀਸਰੀ ਵਾਰ ਬਣਨ ਦੀ ਖੁਸ਼ੀ ਹੈ, ਉੱਥੇ ਸਾਨੂੰ ਇਹ ਵੀ ਹੈ, ਅਸੀਂ ਜਨਤਾ ਦੀ ਕਚਹਿਰੀ ਦੇ ਵਿੱਚ ਬਿਲਕੁਲ ਪਾਕ ਸਾਫ ਹੋ ਕੇ ਸਾਡੀਆਂ ਦੋ ਟਰਮਾਂ ਪੂਰੀਆਂ ਹੋਈਆਂ ਨੇ ਔਰ ਸਾਡੀ ਸਰਕਾਰ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕਰਪਸ਼ਨ ਚਾਰਜੇਸ ਨਹੀਂ ਹੈ। ਹਰ ਇੱਕ ਪਕਸ਼ ਨੂੰ ਨਾਲ ਲੈ ਕੇ ਤੁਰੇ ਨੇ ਮੋਦੀ ਜੀ ਔਰ ਅਸੀਂ ਆਸ਼ਾ ਕਰਦੇ ਹਾਂ ਜੇ ਤੀਸਰੀ ਸਰਕਾਰ ਵੀ ਹੈ, ਦੇਸ਼ ਦੇ ਵਿੱਚ ਜੋ ਪੁਰਾਣੇ ਕੰਮ ਰਹਿ ਗਏ ਨੇ ਉਹ ਵੀ ਪੂਰੇ ਕਰੇ ਜਾਣਗੇ ਔਰ ਜੋ ਲੋਕ ਸਾਡੇ ਤੋਂ ਨਾਰਾਜ਼ ਰਹਿ ਗਏ ਨੇ ਜਾਂ ਅਸੀਂ ਕਿਸੇ ਦੀ ਆਸ਼ਾਵਾਂ ਤੇ ਪੂਰੇ ਨਹੀਂ ਉਤਰੇ, ਉਹਨਾਂ ਨੂੰ ਵੀ ਨਾਲ ਲੈ ਕੇ ਤੁਰਾਂਗੇ।
ਆ ਜਾਓ। ਖਿੜਕੀ ਜੀ, ਆ ਜਾਓ।
ਤੀਸਰੀ ਟਰਮ ਹੈ, ਉਹਦੇ ਵਿੱਚ ਤੁਸੀਂ ਦੇਖਿਓ ਕਿੰਨੇ ਕਿੱਡੇ ਅਹਿਮ ਕਿੱਡੇ ਕਿੱਡੇ ਅਹਿਮ ਔਰ ਫੈਸਲੇ ਲਏ ਜਾਂਦੇ ਨੇ। ਔਰ ਤੁਸੀਂ ਦੇਖਿਓ ਵੀ ਆਉਣ ਵਾਲਾ ਟਾਈਮ ਹੈ ਜਿਹੜਾ, ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਸਾਡੇ ਹਰ ਇੱਕ ਕਾਰਜਕਰਤਾ, ਚਾਹੇ ਉਹ ਪੁਰਾਣਾ ਕਾਰਜਕਰਤਾ ਚਾਹੇ ਨਵਾਂ ਕਾਰਜਕਰਤਾ ਹੈ, ਉਹਨਾਂ ਨੇ ਬੂਥ ਦੇ ਉੱਪਰ ਜਾ ਕੇ, ਜਿਹੜੀ ਇਲੈਕਸ਼ਨ ਲੰਘੀ ਹੈ, ਉਹਨਾਂ ਨੇ ਬੂਥ ਦੇ ਉੱਪਰ ਜਾ ਕੇ ਆਪਣੀ ਡਿਊਟੀਆਂ ਨਿਭਾਈਆਂ ਨੇ। ਔਰ ਆਉਣ ਵਾਲਾ ਟਾਈਮ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਸਾਡਾ ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ ਬੂਥ ਦੇ ਉੱਪਰ ਜਾ ਕੇ ਡਿਊਟੀਆਂ ਨਿਭਾਏਗਾ।
ਜੋ ਲੋਕ ਕਹਿੰਦੇ ਸੀ ਵੀ ਬੀਜੇਪੀ ਦਾ ਇੱਥੇ ਕੀ ਪਿਆ, ਉਹ ਲੋਕ ਸਾਡੇ ਤੋਂ ਪਿੱਛੇ ਗਏ ਨੇ ਔਰ ਅਗਲੇ ਆਉਣ ਵਾਲਾ ਟਾਈਮ ਭਵਿੱਖ ਬਹੁਤ ਵਧੀਆ।
ਜਿਹੜਾ ਮੋਦੀ ਸਾਹਿਬ ਨੇ ਉਹਨਾਂ ਜਿਹੜੇ ਸ਼ਹੀਦ ਨੇ ਉਹਨਾਂ ਦਾ ਮੁੱਲ ਪਾਉਂਦੇ ਨੇ। ਸਰਦਾਰ ਬੇਅੰਤ ਸਿੰਘ ਨੇ ਪੰਜਾਬ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਇਸ ਕਰਕੇ ਮੋਦੀ ਨੇ, ਮੋਦੀ ਸਾਹਿਬ ਨੇ, ਸਾਡੀ ਸਰਕਾਰ ਨੇ, ਬੀਜੇਪੀ ਦੀ ਨੇ ਰਵਨੀਤ ਬਿੱਟੂ ਨੂੰ ਮੰਤਰੀ ਬਣਾ ਕੇ ਉਹਨਾਂ ਨੂੰ ਐਪਰੀਸ਼ੀਏਟ ਕੀਤਾ। ਦੋ ਹਜ਼ਾਰ ਸਤਾਈ ਚ ਸਾਡੇ ਘੱਟੋ ਘੱਟ ਇੱਕ ਸੌ ਸਤਾਰਾਂ ਚ ਪਚੱਤਰ ਐਮਐਲਏ ਹੋਣਗੇ।
ਅੱਜ ਸਿਰਫ ਸਮਾਣੇ ਦੇ ਵਿੱਚ ਹੀ ਨਹੀਂ, ਬਲਕਿ ਪੂਰੇ ਦੇਸ਼ ਵਿਦੇਸ਼ਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇਸ ਟਾਈਮ ਜਿੰਨੇ ਵੀ ਬੀਜੇਪੀ ਵਰਕਰ ਨੇ, ਸਾਰਿਆਂ ਦੇ ਵਿੱਚ ਬਹੁਤ ਇੱਕ ਜੋਸ਼ ਹੈ, ਇੱਕ ਲਹਿਰ ਹੈ ਔਰ ਇੱਕ ਇਹ ਜੋਸ਼ ਔਰ ਲਹਿਰ ਨੂੰ ਉਹ ਆਪਸ ਦੇ ਵਿੱਚ ਇੱਕ ਮਿਲ ਕੇ ਸਾਂਝਾ ਕਰ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਬਹੁਤ ਵੱਡੀ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਲੈ ਕੇ ਆਵਾਂਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.